ਜਿਹੜਾ ਆਉਂਦਾ ਕੈਰੀ ਵਾਲ ਨੂੰ ਗਾਣਾ ਘੜ ਦੋ ਐ ਇੱਥੇ ਪੰਜਾਬ 'ਚ ਜਿਹੜਾ ਆਉਂਦਾ ਮੈਨੂੰ ਵਾਲਾ ਕੱਢਣਾ ਕਹਿੰਦੇ ਯਾਰ ਮਾੜਾ ਕੀ ਕਰਤਾ ਸੀ ਕੋਈ ਤਾਂ 3 ਸਾਲ ਹੋ ਗਏ ਕੋਈ ਜਾਂ ਤਾਂ ਕੋਈ ਦੱਸ ਦੋ ਵੀ ਅਸੀਂ ਪੰਜਾਬ ਦਾ ਨੁਕਸਾਨ ਆ ਕਰਤਾ ਅਜੇ ਤੱਕ 75 ਸਾਲ ਦੇ ਕੰਡੇ ਜਿਹੜੇ ਬੀਜੇ ਹੋਏ ਨੇ ਉਹ ਚੁਗੀਆਂ ਜਾਂਦੇ ਆ ਇਹਨਾਂ ਦੇ 2-3 ਸਾਲਾਂ 'ਚ ਕਾਫੀ ਕੰਡੇ ਚੁਗਲੇ ਕਰ ਲਾਂਗੇ ਰਾਹ ਸਾਫ਼ ਕਰ ਲਾਂਗੇ ਥੋੜਾ ਸਮਾਂ ਚਾਹੀਦਾ ਹੁੰਦਾ ਜਿਹੜਾ ਡਰੱਗ ਤੇ ਹੁਣ ਕੀਤਾ ਮਸਤ ਪਹਿਲੀ ਗੱਲ ਤਾਂ ਤਾਰੀ ਮਾਰ ਕੇ ਦੱਸੋ ਹੋਇਆ ਨਾ ਕੰਮ ਉਹ ਕੋਈ 2 ਦਿਨਾਂ ਚ ਪੰਜ ਦਿਨਾਂ ਚ ਨਹੀਂ ਹੋਇਆ ਵੀ 20 ਦਿਨ ਪਹਿਲਾਂ ਤੋਂ ਸ਼ੁਰੂ ਕੀਤਾ ਨਾ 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 ਡੇਢ 2 ਸਾਲ ਦੀ ਪਲੈਨਿੰਗ ਆ ਉਹਦੇ ਪਿੱਛੇ ਪਹਿਲਾਂ ਅਸੀਂ ਇਹ ਦੇਖਿਆ ਕਿ ਸਪਲਾਈ ਲਾਈਨ ਤਾਂ ਤੋੜ ਦਾਂਗੇ ਕੋਈ ਗੱਲ ਨਹੀਂ ਸਪਲਾਈ ਬੰਦ ਕਰ ਦਾਂਗੇ ਪਰ ਸਪਲਾਈ ਬੰਦ ਹੋਣ ਤੋਂ ਬਾਅਦ ਜਿਹੜੇ ਬੱਚੇ ਸਾਡੇ ਛੋਟੇ ਭਾਈ ਵੀ ਨੇ ਬੱਚਿਆਂ ਵਰਗੇ ਹੋਣਗੇ ਜਿਹੜੇ ਬੱਚੇ ਉਸ ਮਰਜ਼ ਦੇ ਮਰੀਜ਼ ਬਣਗੇ ਐਡਿਕਟਡ ਹੋਗੇ ਉਹ ਵਿਦਡਰੋਲ ਸਿੰਪਟਮਸ ਕਹਿੰਦੇ ਇਹਨੂੰ ਮੈਡੀਕਲ ਭਾਸ਼ਾ ਚ ਉਹ ਤੜਫਣਗੇ ਅਗਲੇ ਦਿਨ ਉਹ ਤੜਫ ਤੜਫ ਕੇ ਮਰ ਜਾਣਗੇ ਉਹਨਾਂ ਦਾ ਕੀ ਕਰਾਂਗੇ ਫਿਰ ਆਪਾਂ ਅਸੀਂ ਪਹਿਲਾਂ ਇਹ ਕੀਤਾ ਕਿ ਪਹਿਲਾਂ ਰੀਹੈਬ ਸੈਂਟਰ ਸਰ ਵੀ ਜਾ ਕੇ ਆਇਆ ਅੱਜ ਇੱਕ ਰੀਹੈਬ ਸੈਂਟਰ ਚ ਉਹ ਓਟ ਕਲੀਨਿਕ ਉੱਥੇ ਦਵਾਈਆਂ ਦਾ ਟੁਕਟ ਤਿੰਨ ਮਹੀਨਿਆਂ ਦੀ ਉਹ ਪਰ ਉਹ ਪਹਿਲਾਂ ਤਾਂ ਫਿਰ ਏਰੀਆ ਸਪੌਟ ਕੀਤੇ ਕਿ ਕਿੱਥੇ ਕਿੱਥੇ ਨਸ਼ਾ ਵਿਕਦਾ ਹੈ ਅਸੀਂ ਅਸੀਂ ਜਿਹੜੇ ਨਸ਼ਾ ਕਰਦੇ ਆ ਉਹਨਾਂ ਨੂੰ ਤਾਂ ਮਰੀਜ਼ ਮੰਨਦੇ ਆਂ ਜੀ ਉਹਨਾਂ ਨੂੰ ਥੋੜੀ ਜੇਲ੍ਹ ਚ ਦੇਣਾ ਜਿਹੜੇ ਵੇਚਦੇ ਆ ਉਹਨਾਂ ਤੇ ਕਰਨਾ ਹੈ ਕੰਮ ਤਸਕਰਾਂ ਤੇ ਫਿਰ ਉਹ ਸਪੌਟ ਕੀਤੇ ਫਿਰ ਪੁਲਿਸ ਦੀਆਂ ਬਦਲੀਆਂ ਕੀਤੀਆਂ ਕਿਉਂਕਿ ਮੁੰਸ਼ੀ ਹੌਲਦਾਰ ਤੇ ਐਸਆਈ ਚੌਂਕੀ ਤੇ ਥਾਣਾ ਪੱਦਰ ਦੇ ਉਹਨਾਂ ਦੀਆਂ 20-20 ਸਾਲ ਤੋਂ ਯਾਰੀਆਂ ਵੀ ਉੱਥੀ ਰਿਸ਼ਤੇਦਾਰੀਆਂ ਵੀ ਉੱਥੀ 20-20 ਸਾਲ ਤੋਂ ਥਾਣੇ 'ਚ ਬੈਠੇ ਸੀ ਚੱਕ ਕੇ ਮੂਨ ਕਾਲਾ ਮਠਾਨਕੋਟ ਮਾਰਿਆ ਪਠਾਨਕੋਟ ਵਾਲਾ ਫਾਜ਼ਲ ਕਾ ਫਾਜ਼ਲ ਕਾਲੇ ਨੂੰ ਕਿਹਾ ਮਹਾਲੀਆ ਜਾ ਚਲੋ ਇਹਦਾ ਪਹਿਲਾਂ ਕਨੈਕਸ਼ਨ ਤੋੜੀ ਉਸ ਤੋਂ ਬਾਅਦ ਪਰਸ ਨੂੰ ਕਿਹਾ ਹੁਣ ਚੱਕ ਲੋ ਪੀਲਾ ਪੰਜਾ ਹੁਣ ਜੀਤੇ ਐਨਡੀਪੀਐਸ ਦਾ ਕੇਸ ਹੈ ਨਸ਼ੇ ਦਾ ਉਹਦੀ ਕੋਠੀ ਜਿਹੜਾ ਘਰ ਦਿਖਣਾ ਨਹੀਂ ਚਾਹੀਦਾ ਲੋਕਾਂ ਨੂੰ ਕਿਉਂਕਿ ਲੋਕ ਰੋਜ਼ ਗਾਲਾਂ ਕੱਢਦੇ ਓਏ ਆ ਪਾਪ ਦੀ ਕਮਾਈ ਦੇ ਬਣਾਇਆ ਹੋਇਆ ਹੁਣ ਪਾਪ ਦੀ ਕਮਾਈ ਟੈਹ ਰਹੀ ਹੈ ਤੁਹਾਡੇ ਸਾਹਮਣੇ ਚੰਗਾ ਲੱਗਦਾ ਹੈ ਨਾ ਤੁਹਾਨੂੰ ਚੰਗਾ ਲੱਗ ਵੀ ਚਲੋ ਕੁਝ ਤਾਂ ਹੋਵੇ ਆਉਣ ਵਾਲੇ ਦਿਨਾਂ 'ਚ ਥੋੜੇ ਜਿਹਾ ਵੱਡੇ ਪਾਪੀਆਂ ਵੱਲ ਵੀ ਜਾ ਰਹੇ ਹਾਂ ਉਹਨਾਂ ਦੇ ਵੀ ਪੰਜਾ ਚੱਲੂਗਾ ਕੋਈ ਇਹ ਨਾ ਸਮਝੇ ਕਿ ਅਸੀਂ ਪਤਾ ਨਹੀਂ ਉਹਨਾਂ ਨੂੰ ਕੁਛ ਐ ਨਹੀਂ ਕਰਦੇ ਜਾਂ ਉਹਨਾਂ ਨੂੰ ਆ ਨਹੀਂ ਕਰਦੇ ਅਸੀਂ ਅਸੀਂ ਤਾਂ ਐਨਡੀਪੀਐਸ ਦੇਖਦੇ ਆ ਜੀਤੇ ਨਸ਼ੇ ਦਾ ਕੇਸ ਹੈ ਉਹ ਤਾਂ ਗਿਆ ਬਸ ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣ ਆਇਆ ਕਿ ਆਓ ਇਕੱਠੇ ਹੋ ਕੇ ਨਸ਼ਿਆਂ ਵਿਰੁੱਧ ਜਿਹੜਾ ਯੁੱਧ ਛੇੜਿਆ ਉਹਦਾ ਸਾਥ ਦਿਓ ਲੋਕ ਲਹਿਰ ਬਿਨਾ ਇਹ ਕੱਲ ਬਣਨੀ ਨਹੀਂ ਤੁਹਾਡਾ ਸਹਿਯੋਗ ਹੋ ਗਿਆ ਕੰਮ 11 ਵਜੇ ਤੱਕ ਕੋਠੀ ਢਾਤੀ ਸੀ ਜੀ ਤੇ ਲੋਕ ਕਹਿੰਦੇ ਉਹਨਾਂ ਨੇ ਲੱਡੂ ਵੰਡੇ ਪਿੰਡ ਚ ਨਾਰਿੰਗਵਾਲਾ ਦੇ ਉਹਨਾਂ ਨੇ ਧੰਨਵਾਦ ਕੀਤਾ ਗੁਰਦੁਆਰਾ ਸਾਹਿਬ ਜਾ ਕੇ ਸਾਰੇ ਪਿੰਡ ਨੇ ਉਥੋਂ ਕੰਮ ਸ਼ੁਰੂ ਹੋ ਗਿਆ ਤੇ ਹੁਣ ਤੁਹਾਡਾ ਆਸ਼ੀਰਵਾਦ ਹੈ ਤੇ ਹੁਣ ਪੰਜਾਬ ਜਿਹੜਾ ਉਹ ਜਿਵੇਂ ਅਸੀਂ ਵਾਅਦਾ ਕੀਤਾ ਸੀ ਗਰੰਟੀ ਦਿੱਤੀ ਸੀ ਕਿ ਅਸੀਂ ਤੁਹਾਨੂੰ ਅਸੀਂ ਨਸ਼ਾ ਮੁਕਤ ਪੰਜਾਬ ਕਰਾਂਗੇ ਤੇ ਅਸੀਂ ਤੀਜੇ ਸਾਲ ਚ ਸ਼ੁਰੂ ਕਰਤਾ ਪਲੈਨਿੰਗ ਨੂੰ ਟਾਈਮ ਲੱਗ ਜਾਂਦਾ ਐਸੀ ਤਰ੍ਹਾਂ ਹੀ ਦੂਜਾ ਕੰਮ ਭ੍ਰਿਸ਼ਟਾਚਾਰ ਵਾਲਾ ਤਹਿਸੀਲਦਾਰ ਕੀ ਬਣਿਆ ਫਿਰ ਤਹਿਸੀਲਦਾਰਾਂ ਬਾਰੇ ਕੀ ਕਹਾਂ ਗੱਲ ਗੱਲ ਤੇ ਹੜਤਾਲ ਗੱਲ ਸਾਡੇ ਆ ਬੰਦੇ ਫੜ ਲੇ ਜੀ ਰਿਸ਼ਵਤ ਚ ਹੜਤਾਲ ਅਸੀਂ ਨਹੀਂ ਰਿਸ਼ਤੀਆਂ ਕਰਦੇ ਮੈਂ ਕਿਹਾ ਨਾ ਕਰੋ ਮੈਂ ਕਦੋਂ ਕਰਾਉਣਾ ਥੋੜੇ ਤੋਂ ਲਾ ਆ ਕੇ ਦਿਖਾਇਓ ਉਹਨੂੰ ਕਰਕੇ ਬਾਤ ਗਏ ਕਰਵਾ ਲਓ ਜੀ ਸਾ ਤੋਂ ਉਹ ਮੈਂ ਕਿਹਾ ਯਾਰ ਤੁਸੀਂ ਲੋਕਾਂ ਨੂੰ ਤੰਗ ਕਰਨ ਵਾਸਤੇ ਥੋੜੀ ਬੰਦੇ ਹੋ ਸਰਕਾਰ ਨੂੰ ਬਲੈਕਮੇਲ ਕਰ ਰਹੇ ਹੋ ਤੁਸੀਂ ਵੀ ਕਰਾਪਸ਼ਨ ਦੇਖ ਲੈ ਕੋਈ ਹੋਰ ਰੀਜ਼ਨ ਹੁੰਦਾ ਕੋਈ ਮੰਗਾਂ ਹੁੰਦੀਆਂ ਮੈਂ ਬਿਠਾ ਕੇ ਗੱਲ ਕਰ ਲੈਂਦਾ ਵੀ ਆ ਜਾਓ ਮੇਰੇ ਕੋਲ ਮੇਰੇ ਨਾਲ ਆ ਜਾਓ ਆ ਤਾਂ ਕੋਈ ਗੱਲ ਹੀ ਨਹੀਂ ਕਿ ਸਾਡੇ ਤੁਸੀਂ ਤਿੰਨ ਬੰਦੇ ਫੜ ਲੇ ਜੀ ਰਿਸ਼ਵਤ ਚ ਇਹਨੂੰ ਛੱਡੋ ਨਹੀਂ ਤਾਂ ਅਸੀਂ ਹੜਤਾਲ ਕਰਾਂਗੇ ਇਹ ਕੀ ਲਾਇਸੈਂਸ ਦੇਈਏ ਉਹਨਾਂ ਨੂੰ ਮੈਂ ਤੂੰ ਹੀ ਲੈ ਸਕਦਿਓ ਪੈਸੇ ਉੱਥੇ ਕਾਰਵਾਈ ਉਹ ਵੀ ਐਂ ਕਰਤਾ ਚੱਲ ਗਈ ਧੂਰੀ ਵਾਲਾ ਪਠਾਨਕੋਟ ਪਠਾਨਖੋਟ ਵਾਲਾ ਉਧਰ ਮਉਦੋਟ ਹੈਨਾ ਗੱਲ ਕੀ ਹੈ ਮੇਰਾ ਮੇਰਾ ਕੋਈ ਉਹਨਾਂ ਨਾਲ ਦੁਸ਼ਮਣ ਨਹੀਂ ਮੈਂ ਕਿਸੇ ਨੂੰ ਵੀ ਨਹੀਂ ਜਾਣਦਾ ਨਾ ਹੀ ਮੇਰੀ ਭੂਆ ਦਾ ਮੁੰਡਾ ਉਹਨਾਂ 'ਚ ਕੋਈ ਕਈ ਵਿਚਾਰੇ ਹਜੇ ਵੀ ਹੋਣਗੇ ਜਿਹੜੇ ਹਰਤਾਲ 'ਚ ਸ਼ਾਮਲ ਨਹੀਂ ਹੈਗੇ ਬਦਲੀਆਂ ਉਹਨਾਂ ਦੀ ਵੀ ਹੋ ਗਈਆਂ ਤਾਂ ਬਲਕ 'ਚ ਹੋ ਗਈਆਂ ਹੁਣ ਪਰ ਮੇਰਾ ਮਕਸਦ ਹੈ ਪਬਲਿਕ ਨੂੰ ਤੰਗ ਕਿਉਂ ਕਰਦੇ ਹਾਂ ਤੁਸੀਂ ਲੋਕਾਂ ਨੂੰ ਤੰਗ ਕਰਕੇ ਸਰਕਾਰ ਤੇ ਦਬਾਅ ਬਣਾਉਨੇ ਹੋ ਇਹ ਤਾਂ ਨਹੀਂ ਚੱਲੂਗਾ ਜੀ ਇੱਥੇ ਫਿਰ ਇਹ ਤੁਸੀਂ ਹਰ ਰੋਜ਼ ਹੀ ਕੱਕਰੀ ਜਾਇਆ ਕਰੋਗੇ ਆਹ ਬੰਦ ਹੈ ਜੀ ਅੱਜ ਇੱਥੇ ਧਰਨਾ ਹੈ ਜੀ ਅੱਜ ਇੱਥੇ ਬੰਦ ਹੈ ਜੀ ਅੱਜ ਹਰਤਾਲ ਹੈ ਜੀ ਕੀ ਹੈ ਇਹ ਸਾਡੇ ਪੰਜਾਬ ਦਾ ਨੁਕਸਾਨ ਹੋ ਹੀ ਜਾਂਦਾ ਸੋ ਵੀਰੋ ਤੁਹਾਡੇ ਨਾਲ ਆ ਜਮਾ ਤੁਹਾਡੇ ਨਾਲ ਆ ਦਿਲੋਂ ਇਝੇ ਕਰਕੇ ਫੈਸਲੇ ਲੈ ਸਕਦੇ ਆ ਕਿਉਂਕਿ ਅਸੀਂ ਆਮ ਆਦਮੀ ਪਾਰਟੀ ਦੇ ਸਿਪਾਹੀ ਆ ਅਸੀਂ ਅਰਵਿੰਦ ਕੇਜਰੀਵਾਲ ਦੇ ਸਿਪਾਹੀ ਆ ਸਾਨੂੰ ਆਪ ਨੂੰ ਕੋਈ ਡਰ ਨਹੀਂ ਕਿਸੇ ਗੱਲੋਂ ਕਾਣੇ ਨਹੀਂ ਹੈਗੇ ਤਾਂ ਇਹ ਫੈਸਲੇ ਲੈ ਸਕਦੇ ਆ ਇਹ ਜੇ ਕਿਸੇ ਗੱਲੋਂ ਕਾਣੇ ਹੁੰਦੇ ਬਾਹਰ ਗਾ ਛੱਡ ਪਰੇ ਆਪਾਂ ਨੇ ਕੀ ਲੈਣਾ ਇਹ ਆਪਣਾ ਕੱਟ ਲੈਣਗੇ ਉਦੋਂ ਤੇ ਬੋਲੇ ਨੇ ਵਿਰੋਧੀ ਕੁਝ ਨਹੀਂ ਬੋਲੇ ਕਿਉਂਕਿ ਕਹੀ ਨਹੀਂ ਬੋਲਣ ਨੂੰ ਕੁਝ ਸੋ ਇਸ ਕਰਕੇ ਸੰਜੀਬ अरोड़ा ਜੀ ਬੈਠੇ ਹੈ ਰਾਜ ਸਭਾ ਮੈਂਬਰ ਉਹਨਾਂ ਨੇ ਪਹਿਲਾਂ ਰਾਜ ਸਭਾ ਨੂੰ ਵੀ ਜਿਹੜੀ ਰਾਜ ਸਭਾ ਦੀਆਂ ਸ਼ਕਤੀਆਂ ਨੇ ਜਿਹੜਾ ਰਾਜ ਸਭਾ ਚ ਮੁੱਦੇ ਠਾਉਣੇ ਫਿਰ ਰਾਜ ਸਭਾ ਦੇ ਜਿਹੜੇ ਐਮਪੀ ਲੈਡ ਫੰਡ ਆਉਂਦਾ ਉਹ ਉਹਨੂੰ ਵਰਤਣਾ ਉਹਨ ਬੜੇ ਬੜੇ ਖੂਬਸੂਰਤ ਤਰੀਕੇ ਨਾਲ ਉਹਨਾਂ ਨੇ ਵਰਤਿਆ ਪਹਿਲਾਂ ਮੈਂ ਸਮਝਦਾ ਸੀ ਆਪਣੇ ਆਪ ਨੂੰ ਵੀ ਮੈਂ ਸੰਗਰੂਰ ਤੋਂ ਐਮਪੀ ਰਿਆਂ ਦੋ ਵਾਰ ਵੀ ਮੈਂ ਬਹੁਤ ਵਧੀਆ ਤਰੀਕੇ ਨਾਲ ਫੰਡ ਵਰਤਿਆ ਪਰ ਮੈਂ 3 ਦਿਨ ਤੋਂ ਇਹਨਾਂ ਦੇ ਨਾਲ ਆਏ ਜਿਹੜੀਆਂ ਗੱਲਾਂ ਦੱਸੀ ਜਾਂਦੇ ਆ ਉਹ ਚ ਹੁਣ ਮੈਂ ਦੂਜੇ ਨੰਬਰ ਤੇ ਆ ਗਿਆ ਜੀ ਜੀ ਮੈਂ ਤਾਂ ਜਰਾ ਘੱਟ ਹੀ ਵਰਤਿਆ ਫਿਰ ਇਹਨਾਂ ਨੇ ਤਾਂ ਬਾਲੇ ਜਿਆਦਾ ਵਧੀਆ ਤਰੀਕੇ ਨਾਲ ਵਰਤੇ ਸੋ ਸਿੱਖਣਾ ਚਾਹੀਦਾ ਮੈਂ ਵੀ ਸਿੱਖੂੰਗਾ ਹੋਰ ਤਰੀਕੇ ਕਿ ਕਿਵੇਂ ਹੈਲਥ ਦੇ ਵਿੱਚ ਕੰਮ ਕਰਨਾ ਹੈ ਕਿਵੇਂ ਆਸਟੇਡੀ ਇੰਡਸਟਰੀਡੀਅਮ ਬਣ ਕੇ ਬੜੇ ਬੜੇ ਵੱਡੇ ਅਨਾ ਪਹਿਲਾਂ 9 ਸਾਲ ਤੋਂ ਬੰਦ ਪਿਆ ਸੀ ਇਹ ਅੱਜ ਸ਼ੁਰੂ ਹੋ ਗਿਆ ਇੱਥੇ ਬੱਚੇ ਆਉਣਗੇ ਖੇਡਣਗੇ ਕੋਈ ਇੱਧਰ ਉੱਧਰ ਧਿਆਨ ਲੱਗੂ ਨਸ਼ਿਆਂ ਤੋਂ ਬਚਣਗੇ ਖੇਡਾਂ 'ਚ ਫਸਟਾਵਾਂਗੇ 11 'ਚੋਂ ਸੀਐਮ ਸਾਹਿਬ ਅਰਵਿੰਦ ਸਾਹਿਬ 11 ਪਲੇਅਰਾਂ 'ਚੋਂ ਇਸ ਵਕਤ ਜੋ ਇੰਡੀਅਨ ਕ੍ਰਾਂਟ ਹਾਕੀ ਟੀਮ ਹੈ ਸਰ ਇੰਡੀਆ ਦੀ 11 'ਚੋਂ 9 ਪੰਜਾਬ ਦੇ ਨੇ ਸਰ ਕੈਪਟਨ ਵੀ ਪੰਜਾਬ ਦਾ 9 ਪੰਜਾਬ ਦੇ ਨੇ ਔਰ 9 'ਚੋਂ 5 ਇੱਕ ਪਿੰਡ ਦੇ ਨੇ ਸਰ ਇੱਕ ਪਿੰਡ ਦੇ ਹਰਮਨਪ੍ਰੀਤ ਹੋਰੀ ਜਰਮਨਪ੍ਰੀਤ ਹੋਰੀ ਮੰਦੀਪ ਸ਼ਮਸ਼ੇਰ ਗੁਰਜੰਟ ਔਰ ਇਸ ਵਕਤ ਕੁੜੀਆਂ ਦੀ ਜਿਹੜੀ ਕ੍ਰਿਕਟ ਟੀਮ ਹੈ ਇੰਡੀਆ ਦੀ ਉਹਦੀ ਜਿਹੜੀ ਕੈਪਟਨ ਹੈ ਹਰਮਨਪ੍ਰੀਤ ਹਰਮਨਦੀਪ ਉਹ ਵੀ ਮੋਗੇ ਦੀ ਹੈ ਅਸੀਂ ਤਾਂ ਜੀ ਸਾਰੇ ਪਾਸੇ ਅੱਗੇ ਆ ਜਾ ਤਾਂ ਫਿਰ ਅਸੀਂ ਘਰੋਂ ਨਿਕਲਦੇ ਨਹੀਂ ਜੀ ਪੰਜਾਬੀ ਆ ਜਾ ਫਿਰ ਜੇ ਨਿਕਲ ਜੀਏ ਫਿਰ ਟਾਪ ਤੋਂ ਕੰਡ ਸਾਨੂੰ ਕੋਈ ਪੋਜੀਸ਼ਨ ਪਸੰਦ ਨਹੀਂ ਜੀ ਤੁਸੀਂ ਸਾਨੂੰ ਸਿਖਾਇਆ ਇਹ ਤੁਸੀਂ ਚਿੰਗਾਂ ਸਨ ਸਾਡੇ ਅੰਦਰ ਜਿਹੜੀਆਂ ਛੋਟੀਆਂ ਛੋਟੀਆਂ ਚੰਗਾੜੀਆਂ ਸੀ ਉਹਨਾਂ ਨੂੰ ਤੁਸੀਂ ਭੜਕਾਇਆ ਵੀ ਆਏ ਕਰੋ ਆਏ ਕਰ ਦੋ ਚੱਕ ਕਰ ਦਿੰਦੇ ਆ ਚੱਕ ਦੋ ਔਰ ਖਤਮ ਹੋ ਗਿਆ ਕੰਮ ਨਿਬੜ ਗਿਆ ਕੰਮ ਕੋਈ ਡਰ ਗਏ ਕੋਈ بڑے بڑے ਖਾਨਦਾਨ ਨਿਬੜ ਗਿਆ ਕੰਮ ਗਾਂਝਾ ਆਪ ਮੰਦਬੁੱਧੀ ਨੇ ਤੋ ਇਹਦਾ ਮਤਲਬ ਤਾਂ ਖਤਮ ਹੋ ਗਿਆ ਕੰਮ ਚਲੋ ਸ਼ੁਕਰ ਹੈ ਕਿੜਾ ਛੁੱਟ ਗਿਆ ਐਸੇ ਜਨਮ ਜੀ ਭਲਾ ਹੋਇਆ ਲੜ ਨੇੜਿਓਂ ਛੁੱਟਿਆ ਉਮਰ ਨਾ ਬੀਤੀ ਸਾਰੀ ਲੱਗਦੀ ਨਾਲੋਂ ਟੁੱਟਦੀ ਚੰਗੀ ਬੇਕਦਰਾਂ ਦੀ ਯਾਰੀ ਸੋ ਇਹਨਾਂ ਨੇ ਬੇਕਦਰਾਂ ਨੇ ਨਾ ਸਾਨੂੰ ਬਹੁਤ ਬੇਜਸਤ ਕੀਤਾ ਲੁੱਟਿਆ ਕੁੱਟਿਆ ਔਰ ਪੰਜਾਬ ਦਾ ਬੁਰਾ ਹਾਲ ਕਰ ਮੈਂ ਤਾਂ ਤੁਹਾਡੇ ਵਿੱਚ ਹੀ ਰਹਿਣਾ ਮੈਂ ਤਾਂ ਰੋਜ ਆ ਜਾਊਂਗਾ ਮੈਨੂੰ ਤਾਂ ਜਦੋਂ ਮਰਜ਼ੀ ਬੁਲਾ ਲਿਓ ਮੈਂ ਚਾਹਾਂਗਾ ਅਰਵਿੰਦ ਕੇਜਰੀਵਾਲ ਸਾਹਿਬ ਜਿਨ੍ਹਾਂ ਨੇ ਦੇਸ਼ ਦੇ ਵੱਡੇ ਵੱਡੇ ਕਹਿਣ ਵਾਲੇ ਜਿਹੜੇ ਇਹਨਾਂ ਦੇ ਕੱਦ ਤੇ ਨਾ ਜਾਇਓ ਇਹਨਾਂ ਦਾ ਕੱਦ ਜਿਹੜਾ ਨਾ ਉਹਨੂੰ ਕੋਈ ਮੇਣੇ ਨਹੀਂ ਸਕਦਾ ਪੋਲਿਟੀਕਲ ਕੱਦ ਆ ਕਿ ਵੱਡੇ ਵੱਡੇ 56 ਇੰਚ ਚੌੜੀਆਂ ਛਾਤੀਆਂ ਵਾਲੇ ਨਾ ਐਂ ਕੰਮਦੇ ਨੇ ਨਾ ਲੈ ਦੇਣੇ ਐਂ ਕੰਮਦੇ ਨੇ ਉਹਨਾਂ ਤੋਂ ਸੋ ਕਮਾ ਤੇ ਆ ਗੁਨਾ ਤੇ ਆ ਮੈਂ ਚਾਹੂੰਗਾ ਅਰਵਿੰਦ ਸਾਹਿਬ ਆਉਣ ਤੇ ਆ ਕੇ ਸਾਨੂੰ ਸੰਬੋਧਨ ਕਰਨ ਤੇ ਆਪਣੇ ਵਿਚਾਰ ਦੱਸਣ ਟਾਈਮ ਦੀ ਕਮੀ ਆ بہت بہت تا دن ایک واری دونوں ہاتھ اوپر چاپی دو نعرے لا دو سو اروند کےجریوال